ਇਹਨਾਂ ਨੇ ਇੰਨਾ ਵਧੀਆ ਇੱਥੇ ਅਰੇਂਜਮੈਂਟ ਕੀਤਾ, ਮੇਰਾ ਸਵਾਗਤ ਕੀਤਾ, ਮਾਨ ਸਨਮਾਨ ਵਧਾਇਆ। ਮੇਰੇ ਕੋਲ ਦੋ ਸ਼ਬਦ ਵੀ ਨਹੀਂ ਹੈ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਛੋਟੇ-ਮੋਟੇ ਪ੍ਰੋਗਰਾਮਾਂ 'ਚ ਗਏ ਹੋਣਗੇ, ਅਸੀਂ ਸ਼ਹਿਰਾਂ 'ਚ ਹੀ ਪਲੇ ਰਹੇ ਹਾਂ, ਕਦੇ ਤੀਆਂ ਦਾ ਇੱਦਾਂ ਦਾ ਦੇਖਿਆ ਨਹੀਂਗਾ, ਪਰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗ ਰਿਹਾ।
ਤਾਂ ਮੈਮ, ਛੋਟੇ ਹੁੰਦੇ ਤੁਸੀਂ ਮਨਾਉਂਦੇ ਹੁੰਦੇ ਸੀ ਤੀਆਂ, ਅੱਜ ਕੀ ਯਾਦ ਆਇਆ ਇੱਥੇ ਦੇਖ ਕੇ?
ਇੱਥੇ ਦੇਖ ਕੇ ਮੈਨੂੰ ਬੜਾ ਇੱਕ ਤਾਂ ਮਾਣ ਮਹਿਸੂਸ ਹੋ ਰਿਹਾ ਕਿ ਤੁਸੀਂ ਸਾਰਿਆਂ ਨੇ ਆਪਣੇ ਛੋਟੇ ਵੀਰ ਜਿਹੜੇ ਪਾਲ ਸਿੰਘ ਸਮਾਓ ਹੈ, ਮੈਡਮ ਜੀ, ਸਾਡੇ ਪ੍ਰੋਫੈਸਰ ਸਾਹਿਬ, ਇਹਨਾਂ ਨੇ ਇੰਨਾ ਵਧੀਆ ਇੱਥੇ ਅਰੇਂਜਮੈਂਟ ਕੀਤਾ, ਮੇਰਾ ਸਵਾਗਤ ਕੀਤਾ, ਮਾਨ ਸਨਮਾਨ ਵਧਾਇਆ। ਮੇਰੇ ਕੋਲ ਦੋ ਸ਼ਬਦ ਵੀ ਨਹੀਂ ਹੈ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਮਤਲਬ ਕਿ ਮੈਂ ਐਡੇ ਵੱਡੇ ਕਦੇ ਪ੍ਰੋਗਰਾਮ 'ਚ ਨਹੀਂ ਗਈ, ਮੈਂ ਸਾਹਿਬ ਦੇ ਕੋਈ ਛੋਟੇ-ਮੋਟੇ ਪ੍ਰੋਗਰਾਮਾਂ 'ਚ ਗਈ ਹੋਵਾਂਗੀ। ਅਸੀਂ ਸ਼ਹਿਰਾਂ 'ਚ ਹੀ ਪਲੇ ਰਹੇ ਹਾਂ, ਕਦੇ ਤੀਆਂ ਦਾ ਇੱਦਾਂ ਦਾ ਦੇਖਿਆ ਨਹੀਂਗਾ, ਪਰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗ ਰਿਹਾ ਅਤੇ ਮਾਣ ਮਹਿਸੂਸ ਹੋ ਰਿਹਾ। ਮੈਂ ਸਾਰੇ ਪਿੰਡ ਸਮਾਓ ਵਾਲਿਆਂ ਦਾ, ਤੁਹਾਡੇ ਡੇਲੀ ਪੋਸਟ ਵਾਲਿਆਂ ਦਾ ਅਤੇ ਬਾਕੀ ਜਿੰਨੇ ਵੀ ਇੱਥੇ ਬਾਕੀ ਆਏ ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਅਤੇ ਸਾਰਿਆਂ ਨੂੰ ਮੈਂ ਤੀਆਂ ਦੇ ਉਸ 'ਤੇ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਕਿ ਸਾਰੇ ਖੁਸ਼ ਰਹਿਣ ਅਤੇ ਅੱਗੇ ਪੰਜਾਬ ਨੂੰ ਆਪਾਂ ਅੱਗੇ ਵਧੀਆ ਲੈ ਕੇ ਜਾ ਸਕੀਏ। ਇਹਨਾਂ ਨੇ ਇੰਨਾ ਵਧੀਆ ਇੱਥੇ ਅਰੇਂਜਮੈਂਟ ਕੀਤਾ, ਮੇਰਾ ਸਵਾਗਤ ਕੀਤਾ, ਮਾਨ ਸਨਮਾਨ ਵਧਾਇਆ। ਮੇਰੇ ਕੋਲ ਦੋ ਸ਼ਬਦ ਵੀ ਨਹੀਂ ਹੈ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਛੋਟੇ-ਮੋਟੇ ਪ੍ਰੋਗਰਾਮਾਂ 'ਚ ਗਏ ਹੋਣਗੇ, ਅਸੀਂ ਸ਼ਹਿਰਾਂ 'ਚ ਹੀ ਪਲੇ ਰਹੇ ਹਾਂ, ਕਦੇ ਤੀਆਂ ਦਾ ਇੱਦਾਂ ਦਾ ਦੇਖਿਆ ਨਹੀਂਗਾ, ਪਰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗ ਰਿਹਾ।
ਤਾਂ ਮੈਮ, ਛੋਟੇ ਹੁੰਦੇ ਤੁਸੀਂ ਮਨਾਉਂਦੇ ਹੁੰਦੇ ਸੀ ਤੀਆਂ, ਅੱਜ ਕੀ ਯਾਦ ਆਇਆ ਇੱਥੇ ਦੇਖ ਕੇ?
ਇੱਥੇ ਦੇਖ ਕੇ ਮੈਨੂੰ ਬੜਾ ਇੱਕ ਤਾਂ ਮਾਣ ਮਹਿਸੂਸ ਹੋ ਰਿਹਾ ਕਿ ਤੁਸੀਂ ਸਾਰਿਆਂ ਨੇ ਆਪਣੇ ਛੋਟੇ ਵੀਰ ਜਿਹੜੇ ਪਾਲ ਸਿੰਘ ਸਮਾਓ ਹੈ, ਮੈਡਮ ਜੀ, ਸਾਡੇ ਪ੍ਰੋਫੈਸਰ ਸਾਹਿਬ, ਇਹਨਾਂ ਨੇ ਇੰਨਾ ਵਧੀਆ ਇੱਥੇ ਅਰੇਂਜਮੈਂਟ ਕੀਤਾ, ਮੇਰਾ ਸਵਾਗਤ ਕੀਤਾ, ਮਾਨ ਸਨਮਾਨ ਵਧਾਇਆ। ਮੇਰੇ ਕੋਲ ਦੋ ਸ਼ਬਦ ਵੀ ਨਹੀਂ ਹੈ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਮਤਲਬ ਕਿ ਮੈਂ ਐਡੇ ਵੱਡੇ ਕਦੇ ਪ੍ਰੋਗਰਾਮ 'ਚ ਨਹੀਂ ਗਈ, ਮੈਂ ਸਾਹਿਬ ਦੇ ਕੋਈ ਛੋਟੇ-ਮੋਟੇ ਪ੍ਰੋਗਰਾਮਾਂ 'ਚ ਗਈ ਹੋਵਾਂਗੀ। ਅਸੀਂ ਸ਼ਹਿਰਾਂ 'ਚ ਹੀ ਪਲੇ ਰਹੇ ਹਾਂ, ਕਦੇ ਤੀਆਂ ਦਾ ਇੱਦਾਂ ਦਾ ਦੇਖਿਆ ਨਹੀਂਗਾ, ਪਰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗ ਰਿਹਾ ਅਤੇ ਮਾਣ ਮਹਿਸੂਸ ਹੋ ਰਿਹਾ। ਮੈਂ ਸਾਰੇ ਪਿੰਡ ਸਮਾਓ ਵਾਲਿਆਂ ਦਾ, ਤੁਹਾਡੇ ਡੇਲੀ ਪੋਸਟ ਵਾਲਿਆਂ ਦਾ ਅਤੇ ਬਾਕੀ ਜਿੰਨੇ ਵੀ ਇੱਥੇ ਬਾਕੀ ਆਏ ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਅਤੇ ਸਾਰਿਆਂ ਨੂੰ ਮੈਂ ਤੀਆਂ ਦੇ ਉਸ 'ਤੇ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਕਿ ਸਾਰੇ ਖੁਸ਼ ਰਹਿਣ ਅਤੇ ਅੱਗੇ ਪੰਜਾਬ ਨੂੰ ਆਪਾਂ ਅੱਗੇ ਵਧੀਆ ਲੈ ਕੇ ਜਾ ਸਕੀਏ। ਇਹਨਾਂ ਨੇ ਇੰਨਾ ਵਧੀਆ ਇੱਥੇ ਅਰੇਂਜਮੈਂਟ ਕੀਤਾ, ਮੇਰਾ ਸਵਾਗਤ ਕੀਤਾ, ਮਾਨ ਸਨਮਾਨ ਵਧਾਇਆ। ਮੇਰੇ ਕੋਲ ਦੋ ਸ਼ਬਦ ਵੀ ਨਹੀਂ ਹੈ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ।
ਛੋਟੇ-ਮੋਟੇ ਪ੍ਰੋਗਰਾਮਾਂ 'ਚ ਗਏ ਹੋਣਗੇ, ਅਸੀਂ ਸ਼ਹਿਰਾਂ 'ਚ ਹੀ ਪਲੇ ਰਹੇ ਹਾਂ, ਕਦੇ ਤੀਆਂ ਦਾ ਇੱਦਾਂ ਦਾ ਦੇਖਿਆ ਨਹੀਂਗਾ, ਪਰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗ ਰਿਹਾ।
ਤਾਂ ਮੈਮ, ਛੋਟੇ ਹੁੰਦੇ ਤੁਸੀਂ ਮਨਾਉਂਦੇ ਹੁੰਦੇ ਸੀ ਤੀਆਂ, ਅੱਜ ਕੀ ਯਾਦ ਆਇਆ ਇੱਥੇ ਦੇਖ ਕੇ?
ਇੱਥੇ ਦੇਖ ਕੇ ਮੈਨੂੰ ਬੜਾ ਇੱਕ ਤਾਂ ਮਾਣ ਮਹਿਸੂਸ ਹੋ ਰਿਹਾ ਕਿ ਤੁਸੀਂ ਸਾਰਿਆਂ ਨੇ ਆਪਣੇ ਛੋਟੇ ਵੀਰ ਜਿਹੜੇ ਪਾਲ ਸਿੰਘ ਸਮਾਓ ਹੈ, ਮੈਡਮ ਜੀ, ਸਾਡੇ ਪ੍ਰੋਫੈਸਰ ਸਾਹਿਬ, ਇਹਨਾਂ ਨੇ ਇੰਨਾ ਵਧੀਆ ਇੱਥੇ ਅਰੇਂਜਮੈਂਟ ਕੀਤਾ, ਮੇਰਾ ਸਵਾਗਤ ਕੀਤਾ, ਮਾਨ ਸਨਮਾਨ ਵਧਾਇਆ। ਮੇਰੇ ਕੋਲ ਦੋ ਸ਼ਬਦ ਵੀ ਨਹੀਂ ਹੈ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਮਤਲਬ ਕਿ ਮੈਂ ਐਡੇ ਵੱਡੇ ਕਦੇ ਪ੍ਰੋਗਰਾਮ 'ਚ ਨਹੀਂ ਗਈ, ਮੈਂ ਸਾਹਿਬ ਦੇ ਕੋਈ ਛੋਟੇ-ਮੋਟੇ ਪ੍ਰੋਗਰਾਮਾਂ 'ਚ ਗਈ ਹੋਵਾਂਗੀ। ਅਸੀਂ ਸ਼ਹਿਰਾਂ 'ਚ ਹੀ ਪਲੇ ਰਹੇ ਹਾਂ, ਕਦੇ ਤੀਆਂ ਦਾ ਇੱਦਾਂ ਦਾ ਦੇਖਿਆ ਨਹੀਂਗਾ, ਪਰ ਇੱਥੇ ਆ ਕੇ ਬਹੁਤ ਹੀ ਅੱਛਾ ਲੱਗ ਰਿਹਾ ਅਤੇ ਮਾਣ ਮਹਿਸੂਸ ਹੋ ਰਿਹਾ। ਮੈਂ ਸਾਰੇ ਪਿੰਡ ਸਮਾਓ ਵਾਲਿਆਂ ਦਾ, ਤੁਹਾਡੇ ਡੇਲੀ ਪੋਸਟ ਵਾਲਿਆਂ ਦਾ ਅਤੇ ਬਾਕੀ ਜਿੰਨੇ ਵੀ ਇੱਥੇ ਬਾਕੀ ਆਏ ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਅਤੇ ਸਾਰਿਆਂ ਨੂੰ ਮੈਂ ਤੀਆਂ ਦੇ ਉਸ 'ਤੇ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਕਿ ਸਾਰੇ ਖੁਸ਼ ਰਹਿਣ ਅਤੇ ਅੱਗੇ ਪੰਜਾਬ ਨੂੰ ਆਪਾਂ ਅੱਗੇ ਵਧੀਆ ਲੈ ਕੇ ਜਾ ਸਕੀਏ।